ਜਾ ਰਹੀ ਹੈ, ਕਿਸ ਦੇ ਸੰਬੰਧ ਚ ਕੀਤੀ ਜਾ ਰਹੀ ਹੈ?
ਹਾਂਜੀ।
ਮਿਤੀ ਨੌ ਦਸ ਦੀ ਦਰਮਿਆਨੀ ਰਾਤ ਨੂੰ ਪਿੰਡ ਰਣੀਆਂ ਵਿਖੇ ਮੇਨ ਰੋਡ ਤੇ ਰਿਲਾਇੰਸ ਦਾ ਪੰਪ ਆ, ਉੱਥੇ ਤਿੰਨ ਅਣਪਛਾਤੇ ਵਿਅਕਤੀ ਪੰਪ ਤੇ ਆਏ ਸੀ ਮੋਟਰਸਾਈਕਲ ਤੇ। ਉਹਨਾਂ ਵਿੱਚੋਂ ਇੱਕ ਨੇ ਲੇਡੀਜ਼ ਦੇ ਕੱਪੜੇ ਪਹਿਨੇ ਹੋਏ ਸੀ।
ਹੂੰ
ਉਹਨਾਂ ਨੇ ਇੱਕ ਦਾਅ ਦੀ ਤੇ ਪਿਸਟਲ ਦੀ ਨੋਕ ਤੇ ਉਹਨਾਂ ਨੇ ਤਿੰਨ ਛੇ ਲੱਖ ਚਾਲੀ ਹਜ਼ਾਰ ਰੁਪਏ ਦੀ ਖੋਹ ਕੀਤੀ ਉੱਥੋਂ, ਜਿਸ ਤੇ ਅਸੀਂ ਐਫ ਆਈ ਆਰ ਰਜਿਸਟਰ ਕੀਤੀ ਗਈ।
ਹੂੰ
ਉਸ ਤੋਂ ਬਾਅਦ ਅਸੀਂ ਅਨਨੋਨ ਬੰਦੇ ਦਾ ਐਫ ਆਈ ਆਰ ਰਜਿਸਟਰ ਸੀਗੀ। ਫਿਰ ਹਰਤੇਜ ਸਿੰਘ ਨਾਮ ਦਾ ਵਿਅਕਤੀ ਫੜਿਆ ਗਿਆ, ਉਹਦੇ ਪਾਸੋਂ ਇੱਕ ਲੱਖ ਰੁਪਈਆ ਰਿਕਵਰ ਹੋਇਆ।
ਜੀ
ਉਸ ਦੇ ਪੁੱਛਗਿੱਛ ਦੌਰਾਨ ਤਿੰਨ ਨੋਮੀਨੇਟ ਬੰਦੇ ਹੋਰ ਨੋਮੀਨੇਟ ਕੀਤੇ ਗਏ ਆ, ਭਵਨਵੀਰ, ਅਰਸ਼ਦੀਪ ਤੇ ਇੱਕ ਸੰਧੂ ਨਾਮ ਦਾ ਲੜਕਾ, ਜਿਨ੍ਹਾਂ ਵਿੱਚੋਂ ਅਸੀਂ ਕੁੱਲ ਤਿੰਨ ਲੜਕੇ ਅਰੈਸਟ ਕਰ ਚੁੱਕੇ ਹਾਂ, ਹਰਤੇਜ, ਭਵਨਵੀਰ ਤੇ ਅਰਸ਼ਦੀਪ।
ਜੀ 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 ਹੂੰ
ਅਰਸ਼ਦੀਪ ਪਾਸੋਂ ਇੱਕ ਲੱਖ ਅੱਸੀ ਹਜ਼ਾਰ ਰੁਪਈਆ ਰਿਕਵਰ ਹੋਇਆ ਤੇ ਭਵਨਵੀਰ ਪਾਸੋਂ ਇੱਕ ਲੱਖ ਰੁਪਈਆ ਰਿਕਵਰ ਹੋਇਆ ਜੀ, ਤੇ ਦੂਸਰਾ ਜਿਹੜਾ ਹਰਤੇਜ ਸਿੰਘ ਉਹ ਉਸ ਤੋਂ ਉਸ ਤੋਂ ਵੀ ਇੱਕ ਲੱਖ ਰੁਪਈਆ ਰਿਕਵਰ ਹੋਇਆ।
ਜੀ ਜੀ। ਕਿਵੇਂ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ?
ਹਾਂ।
ਕੀ ਸੀ ਇਹਨਾਂ ਕੋਲੇ, ਹਥਿਆਰ ਸੀ ਜਾਂ ਕੀ ਸੀ?
ਵਾਰਦਾਤ ਨੂੰ ਇਹਨਾਂ ਨੇ ਰਾਤ ਨੂੰ ਇਹ ਨੌ ਦਸ ਦੀ ਦਰਮਿਆਨੀ ਰਾਤ ਨੂੰ ਆਏ ਨੇ, ਉੱਥੇ ਮੋਟਰਸਾਈਕਲ ਤੇ ਆਏ ਨੇ ਤਿੰਨ ਜਣੇ।
ਜੀ।
ਤਿੰਨਾਂ ਚੋਂ ਇੱਕ ਨੇ ਲੇਡੀਜ਼ ਦੇ ਕੱਪੜੇ ਪਹਿਨੇ ਹੋਏ ਸੀ, ਇੱਕ ਕੋਲ ਦਾਅ ਸੀ, ਇੱਕ ਕੋਲ ਪਿਸਟਲ ਸੀ,
ਜੀ। ਨਾਟਕੀ ਰੂਪ ਦੇ ਵਿੱਚ ਵਾਰਦਾਤ ਨੂੰ ਅੰਜਾਮ ਦਿੱਤਾ।
ਜੋ ਕਿ ਉਹਨਾਂ ਨੇ ਅੰਦਰ ਐਂਟਰ ਹੋਏ ਆ।
ਹੂੰ
ਐਂਟਰ ਹੋ ਕੇ ਉਹਨਾਂ ਨੇ ਦਾਅ ਦਿਖਾਇਆ ਤੇ ਪਿਸਟਲ ਦਿਖਾਇਆ ਤੇ ਕੁੱਲ ਰਕਮ ਉੱਥੋਂ ਛੇ ਲੱਖ ਚਾਲੀ ਹਜ਼ਾਰ ਰੁਪਏ ਖੋਹ ਕੇ ਲੈ ਗਏ।
ਇਹਨਾਂ ਚੋਂ ਮੁੱਖ ਸਰਗਨਾ ਕੌਣ ਸੀ ਜੀ?
ਮੁੱਖ ਸਰਗਨਾ ਇਹਨਾਂ ਵਿੱਚੋਂ ਇੱਕ ਤਾਂ ਉਹਨਾਂ ਦਾ ਕੈਸ਼ੀਅਰ ਹੀ ਨਿਕਲਿਆ ਜੀ ਤੇ ਇੱਕ ਅਰਸ਼ਦੀਪ ਸਿੰਘ ਵੀ, ਜਿਹੜਾ ਉੱਥੇ ਪਹਿਲਾਂ ਕੰਮ ਕਰਦਾ ਸੀ ਪੰਪ ਤੇ,
ਹੂੰ। ਠੀਕ ਹੈ।
ਠੀਕ
ਉਹ ਹੁਣ ਛੁੱਟੀ ਤੇ ਚੱਲ ਰਿਹਾ ਸੀ ਕਈ ਦਿਨਾਂ ਦਾ।
ਜੀ
ਇਹ ਦੋਨੇ ਹੀ ਉੱਥੇ ਮੇਨ ਕੰਮ ਕਰਦੇ ਸੀਗੇ ਜੀ।
ਜੀ।
ਇਹ
ਪਲੈਨਿੰਗ ਇਹਨਾਂ ਦੀ ਸੀ, ਦੂਸਰੇ ਨਾਲ ਮਿਲੇ ਸੀ।
ਕਿੰਨੇ ਘੰਟਿਆਂ 'ਚ ਦੋਸ਼ੀ ਕਾਬੂ ਕਰ ਲਏ ਗਏ?
ਹਾਂਜੀ।
ਇਹ ਅਸੀਂ ਵਿਦਇਨ ਚੌਵੀ ਆਵਰਸ ਕਵਰ ਕਰ ਲਈ।
ਇਸ ਤੋਂ ਪਹਿਲਾਂ ਵੀ ਇਹਨਾਂ ਨੇ ਕੋਈ ਵਾਰਦਾਤ ਕੀਤੀ ਜੀ ਇਲਾਕੇ 'ਚ ਕੋਈ?
ਇਸ ਤੋਂ ਪਹਿਲਾਂ ਹਲੇ ਇਹਨਾਂ ਦੇ ਇੱਕ ਦਿਨ ਦਾ ਰਿਮਾਂਡ ਆ। ਕੋਈ ਕ੍ਰਿਮੀਨਲ ਪੁਰਾਣਾ ਇਹਨਾਂ ਦਾ ਕ੍ਰਿਮੀਨਲ ਰਿਕਾਰਡ ਹੈ ਨਹੀਂਗਾ। ਬਾਕੀ ਇੱਕ ਦਿਨ ਦਾ ਰਿਮਾਂਡ ਆ, ਪੁੱਛਗਿੱਛ ਜੋ ਸਾਹਮਣੇ ਆ, ਇਨਵੈਸਟੀਗੇਸ਼ਨ ਅੱਗੇ ਪਤਾ ਲੱਗੂਗਾ।
Thank you.